ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ। ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਜਲੰਧਰ। ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ। ਅਸੀਂ ਜਿੱਦਾਂ ਹੀ ਉੱਥੇ ਪਹੁੰਚੇ, ਡੈਕੋਰ ਕਰਨ, ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਡ ਤੇ ਸੋਫਾਸ ਤੇ ਬਹਿ ਗਏ। ਉਹਨਾਂ ਦਾ ਇੱਕ EMPLOYEE ਸਾਡੇ ਕੋਲ ਆਇਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ, ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਊਡ ਨਹੀਂ ਹੈਗਾ। ਕਿਉਂ, ਅਸੀਂ ਗਧੇ ਆ ਜਿਹੜਾ ਅਸੀਂ 12-12 ਘੰਟੇ ਉੱਥੇ ਖੜੇ ਰਹੀਏ? ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ, ਉੱਥੇ ਲਾਈਟ ਫਿਟ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ, ਫੋਟੋਗ੍ਰਾਫਰ ਨੂੰ ਇੱਥੇ ਲਗਾਣੀਆਂ ਲਾਈਟਸ ਵੀ ਅਲਾਊਡ ਨਹੀਂ ਹੈਗੀਆਂ। ਉਸ ਤੋਂ ਬਾਅਦ ਇੱਕ ਹੋਰ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਊਡ ਹੈ, ਨਾ ਤੁਹਾਨੂੰ ਇੱਥੇ ਬਹਿਣਾ ਅਲਾਊਡ ਹੈ, ਨਾ ਤੁਹਾਨੂੰ ਲਾਈਟਸ ਲਗਾਣੀਆਂ ਅਲਾਊਡ ਹੈ। ਫਿਰ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਊਡ ਹੀ ਕਿਉਂ ਕਰਦੇ ਹੋ? ਫੋਟੋਗ੍ਰਾਫੀ ਉੱਥੇ ਬੈਨ ਕਰਾ ਦਿਓ, ਉੱਥੇ ਇੱਕ ਬੋਰਡ ਲਗਾ ਦਿਓ ਵੀ photographers are not allowed in Jalandhar Haveli. ਤੁਹਾਨੂੰ ਤੁਹਾਡੀ ਔਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ, ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ। ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ, ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ। ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ 'ਚ ਆ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ, ਕਬੂਤਰ ਬੋਲਣਗੇ ਕਬੂਤਰ ਉੱਥੇ।
ਚੱਕਰਾਂ 'ਚ ਹੀ ਨਾਮ ਨੇ ਹਵੇਲੀਆਂ, ਅਸੀਂ ਸ਼ੂਟ ਕਰਦੇ ਹਾਂ ਇਹਨਾਂ ਦੀ।
ਬਿਲਕੁਲ।
ਇਹਨਾਂ ਦੇ ਰੈਸਟੋਰੈਂਟਸ ਹੋ ਗਏ ਜਾਂ ਪੈਲੇਸ ਹੋ ਗਏ, ਅਸੀਂ ਸ਼ੂਟ ਕਰਾਂਗੇ ਤਾਂ ਹੀ ਇਹਨਾਂ ਦੀ ਉਹ ਹੋਏਗੀ,
ਐਡਵਰਟਾਈਜ਼ਮੈਂਟ ਹੁੰਦੀ ਹੈ।
ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ, ਫਿਰ ਬੈਠੇ ਰਹੋ ਫਿਰ।
ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ, ਜਿੰਨੀ ਵੀ ਲੋਕੇਸ਼ਨ ਨੇ ਜਿੱਥੇ ਸ਼ੂਟ ਹੁੰਦਾ ਨਾ, ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਹੈ ਤੁਹਾਡੀ। ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ। ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ 'ਚ ਸਾਨੂੰ ਖਾਣ ਨੂੰ ਮਿਲੂਗਾ, ਨਾ ਅਸੀਂ ਰੋਟੀ ਦੇ ਭੁੱਖੇ ਨਾ। ਪਰ ਮੈਨੂੰ ਇੱਕ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ 10-12 ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ, ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ? Photographer ਆਰਟਿਸਟ ਹੁੰਦੇ ਆ, ਲੇਬਰ ਨਹੀਂ ਹੁੰਦੀ, ਮਜ਼ਦੂਰ ਨਹੀਂ ਹੁੰਦੇ। ਮਜ਼ਦੂਰ ਵੀ ਹਰ 4 ਘੰਟੇ ਬਾਅਦ, 5 ਘੰਟੇ ਬਾਅਦ ਬ੍ਰੇਕ ਲੈ ਕੇ ਕੁਝ ਖਾਂਦਾ। ਤਾਂ ਫੋਟੋਗ੍ਰਾਫਰ ਮਸ਼ੀਨ ਨਹੀਂ ਹੈਗੇ, ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ। ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਸ ਵੀਰ ਨੂੰ ਸਿਰਫ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ।
ਆਪਣੀ ਰਿਸਪੈਕਟ
ਜੇ ਐਦਾਂ ਕੁਝ ਵੀ ਹੁੰਦਾ, ਕੋਈ ਵੀ ਇਨਸੀਡੈਂਟ ਹੁੰਦਾ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ। ਲੁਧਿਆਣੇ ਦੇ ਵਿੱਚ ਐਦਾਂ ਦੇ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ, ਕਿਉਂਕਿ ਉਹਨਾਂ ਨੇ, ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰਸ ਏਕਾ ਹੋ ਜਾਵੇ ਤਾਂ ਤੁਹਾਡਾ ਵੀ ਕੰਮ ਖਤਮ ਹੋ ਸਕਦਾ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ, ਸ਼ੂਟ ਕਰਨਾ ਮਨਾ ਕਰ ਦਿਆ ਕਰੋ ਇਹੋ ਜਿਹੀ ਜਗ੍ਹਾ ਤੇ, ਉਹਨਾਂ ਨੂੰ ਤਾਂ ਹੀ ਪਤਾ ਚੱਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ। ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਜਲੰਧਰ। ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ। ਅਸੀਂ ਜਿੱਦਾਂ ਹੀ ਉੱਥੇ ਪਹੁੰਚੇ, ਡੈਕੋਰ ਕਰਨ, ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਡ ਤੇ ਸੋਫਾਸ ਤੇ ਬਹਿ ਗਏ। ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ, ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਊਡ ਨਹੀਂ ਹੈਗਾ। ਕਿਉਂ, ਅਸੀਂ ਗਧੇ ਆ ਜਿਹੜਾ ਅਸੀਂ 12-12 ਘੰਟੇ ਉੱਥੇ ਖੜੇ ਰਹੀਏ? ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ, ਉੱਥੇ ਲਾਈਟ ਫਿਟ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ, ਫੋਟੋਗ੍ਰਾਫਰ ਨੂੰ ਇੱਥੇ ਲਗਾਣੀਆਂ ਲਾਈਟਸ ਵੀ ਅਲਾਊਡ ਨਹੀਂ ਹੈਗੀਆਂ। ਉਸ ਤੋਂ ਬਾਅਦ ਇੱਕ ਹੋਰ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਊਡ ਹੈ, ਨਾ ਤੁਹਾਨੂੰ ਇੱਥੇ ਬਹਿਣਾ ਅਲਾਊਡ ਹੈ, ਨਾ ਤੁਹਾਨੂੰ ਲਾਈਟਸ ਲਗਾਣੀਆਂ ਅਲਾਊਡ ਹੈ। ਫਿਰ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਊਡ ਹੀ ਕਿਉਂ ਕਰਦੇ ਹੋ? ਫੋਟੋਗ੍ਰਾਫੀ ਉੱਥੇ ਬੈਨ ਕਰਾ ਦਿਓ, ਉੱਥੇ ਇੱਕ ਬੋਰਡ ਲਗਾ ਦਿਓ ਵੀ "Photographers are not allowed in Jalandhar Haveli." ਤੁਹਾਨੂੰ ਤੁਹਾਡੀ ਔਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ, ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ। ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ, ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ। ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ 'ਚ ਆ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ, ਕਬੂਤਰ ਬੋਲਣਗੇ, ਕਬੂਤਰ ਉੱਥੇ।
ਚੱਕਰਾਂ 'ਚ ਹੀ ਨਾਮ ਨੇ ਹਵੇਲੀਆਂ, ਅਸੀਂ ਸ਼ੂਟ ਕਰਦੇ ਹਾਂ ਇਹਨਾਂ ਦੀ।
ਬਿਲਕੁਲ।
ਇਹਨਾਂ ਦੇ ਰੈਸਟੋਰੈਂਟਸ ਹੋ ਗਏ ਜਾਂ ਪੈਲੇਸ ਹੋ ਗਏ, ਅਸੀਂ ਸ਼ੂਟ ਕਰਾਂਗੇ ਤਾਂ ਹੀ ਇਹਨਾਂ ਦੀ ਉਹ ਹੋਏਗੀ, ਐਡਵਰਟਾਈਜ਼ ਹੋਏਗੀ।
ਐਡਵਰਟਾਈਜ਼ਮੈਂਟ ਹੁੰਦੀ ਆ।
ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ, ਫਿਰ ਬੈਠੇ ਰਹੋ ਫਿਰ।
ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ, ਜਿੰਨੀ ਵੀ ਲੋਕੇਸ਼ਨ ਨੇ ਜਿੱਥੇ ਸ਼ੂਟ ਹੁੰਦਾ ਨਾ, ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਹੈ ਤੁਹਾਡੀ। ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ। ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ 'ਚ ਸਾਨੂੰ ਖਾਣ ਨੂੰ ਮਿਲੂਗਾ, ਨਾ ਅਸੀਂ ਰੋਟੀ ਦੇ ਭੁੱਖੇ ਹੁੰਦੇ ਹਾਂ। ਪਰ ਮੈਨੂੰ ਇੱਕ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ 10-12 ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ, ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ? ਫੋਟੋਗ੍ਰਾਫਰ ਆਰਟਿਸਟ ਹੁੰਦੇ ਆ, ਲੇਬਰ ਨਹੀਂ ਹੁੰਦੀ, ਮਜ਼ਦੂਰ ਨਹੀਂ ਹੁੰਦੇ। ਮਜ਼ਦੂਰ ਵੀ ਹਰ 4 ਘੰਟੇ ਬਾਅਦ, 5 ਘੰਟੇ ਬਾਅਦ ਬ੍ਰੇਕ ਲੈ ਕੇ ਕੁਝ ਖਾਂਦਾ। ਤਾਂ ਫੋਟੋਗ੍ਰਾਫਰ ਮਸ਼ੀਨ ਨਹੀਂ ਹੈਗੇ, ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ। ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਸ ਵੀਰ ਨੂੰ ਸਿਰਫ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ।
ਆਪਣੀ ਰਿਸਪੈਕਟ ਆਪਣੇ ਹੱਥ 'ਚ ਹੈ।
ਜੇ ਐਦਾਂ ਕੁਝ ਵੀ ਹੁੰਦਾ, ਕੋਈ ਵੀ ਇਨਸੀਡੈਂਟ ਹੁੰਦਾ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ। ਲੁਧਿਆਣੇ ਦੇ ਵਿੱਚ ਐਦਾਂ ਦੇ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ, ਕਿਉਂਕਿ ਉਹਨਾਂ ਨੇ, ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰਸ 'ਚ ਏਕਾ ਹੋ ਜਾਵੇ ਤਾਂ ਤੁਹਾਡਾ ਵੀ ਕੰਮ ਖਤਮ ਹੋ ਸਕਦਾ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ, ਸ਼ੂਟ ਕਰਨਾ ਮਨਾ ਕਰ ਦਿਆ ਕਰੋ ਇਹੋ ਜਿਹੀ ਜਗ੍ਹਾ ਤੇ, ਉਹਨਾਂ ਨੂੰ ਤਾਂ ਹੀ ਪਤਾ ਚੱਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ। ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਜਲੰਧਰ। ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ। ਅਸੀਂ ਜਿੱਦਾਂ ਹੀ ਉੱਥੇ ਪਹੁੰਚੇ, ਡੈਕੋਰ ਕਰਨ, ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਡ ਤੇ ਸੋਫਾਸ ਤੇ ਬਹਿ ਗਏ। ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ, ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਊਡ ਨਹੀਂ ਹੈਗਾ। ਕਿਉਂ, ਅਸੀਂ ਗਧੇ ਆ ਜਿਹੜਾ ਅਸੀਂ 12-12 ਘੰਟੇ ਉੱਥੇ ਖੜੇ ਰਹੀਏ? ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ, ਉੱਥੇ ਲਾਈਟ ਫਿਟ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ, ਫੋਟੋਗ੍ਰਾਫਰ ਨੂੰ ਇੱਥੇ ਲਗਾਣੀਆਂ ਲਾਈਟਸ ਵੀ ਅਲਾਊਡ ਨਹੀਂ ਹੈਗੀਆਂ। ਉਸ ਤੋਂ ਬਾਅਦ ਇੱਕ ਹੋਰ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਊਡ ਹੈ, ਨਾ ਤੁਹਾਨੂੰ ਇੱਥੇ ਬਹਿਣਾ ਅਲਾਊਡ ਹੈ, ਨਾ ਤੁਹਾਨੂੰ ਲਾਈਟਸ ਲਗਾਣੀਆਂ ਅਲਾਊਡ ਹੈ। ਫਿਰ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਊਡ ਹੀ ਕਿਉਂ ਕਰਦੇ ਹੋ? ਫੋਟੋਗ੍ਰਾਫੀ ਉੱਥੇ ਬੈਨ ਕਰਾ ਦਿਓ, ਉੱਥੇ ਇੱਕ ਬੋਰਡ ਲਗਾ ਦਿਓ ਵੀ photographers are not allowed in Jalandhar Haveli. ਤੁਹਾਨੂੰ ਤੁਹਾਡੀ ਔਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ, ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ। ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ, ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ। ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ 'ਚ ਆ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ, ਕਬੂਤਰ ਬੋਲਣਗੇ, ਕਬੂਤਰ ਉੱਥੇ।
ਚੱਕਰਾਂ 'ਚ ਹੀ ਨਾਮ ਨੇ ਹਵੇਲੀਆਂ, ਅਸੀਂ ਸ਼ੂਟ ਕਰਦੇ ਹਾਂ ਇਹਨਾਂ ਦੀ।
ਬਿਲਕੁਲ।
ਇਹਨਾਂ ਦੇ ਰੈਸਟੋਰੈਂਟਸ ਹੋ ਗਏ ਜਾਂ ਪੈਲੇਸ ਹੋ ਗਏ, ਅਸੀਂ ਸ਼ੂਟ ਕਰਾਂਗੇ ਤਾਂ ਹੀ ਇਹਨਾਂ ਦੀ ਉਹ ਹੋਏਗੀ,
ਐਡਵਰਟਾਈਜ਼ਮੈਂਟ ਹੁੰਦੀ ਹੈ।
ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ, ਫਿਰ ਬੈਠੇ ਰਹੋ ਫਿਰ।
ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ, ਜਿੰਨੀ ਵੀ ਲੋਕੇਸ਼ਨ ਨੇ ਜਿੱਥੇ ਸ਼ੂਟ ਹੁੰਦਾ ਨਾ, ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਹੈ ਤੁਹਾਡੀ। ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ। ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ 'ਚ ਸਾਨੂੰ ਖਾਣ ਨੂੰ ਮਿਲੂਗਾ, ਨਾ ਅਸੀਂ ਰੋਟੀ ਦੇ ਭੁੱਖੇ ਹੁੰਦੇ ਹਾਂ। ਪਰ ਮੈਨੂੰ ਇੱਕ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ 10-12 ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ, ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ? Photographer ਆਰਟਿਸਟ ਹੁੰਦੇ ਆ, ਲੇਬਰ ਨਹੀਂ ਹੁੰਦੀ, ਮਜ਼ਦੂਰ ਨਹੀਂ ਹੁੰਦੇ। ਮਜ਼ਦੂਰ ਵੀ ਹਰ 4 ਘੰਟੇ ਬਾਅਦ, 5 ਘੰਟੇ ਬਾਅਦ ਬ੍ਰੇਕ ਲੈ ਕੇ ਕੁਝ ਖਾਂਦਾ। ਤਾਂ ਫੋਟੋਗ੍ਰਾਫਰ ਮਸ਼ੀਨ ਨਹੀਂ ਹੈਗੇ, ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ। ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਸ ਵੀਰ ਨੂੰ ਸਿਰਫ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ।
ਆਪਣੀ ਰਿਸਪੈਕਟ
ਜੇ ਐਦਾਂ ਕੁਝ ਵੀ ਹੁੰਦਾ, ਕੋਈ ਵੀ ਇਨਸੀਡੈਂਟ ਹੁੰਦਾ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ। ਲੁਧਿਆਣੇ ਦੇ ਵਿੱਚ ਐਦਾਂ ਦੇ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ, ਕਿਉਂਕਿ ਉਹਨਾਂ ਨੇ, ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰਸ 'ਚ ਏਕਾ ਹੋ ਜਾਵੇ ਤਾਂ ਤੁਹਾਡਾ ਵੀ ਕੰਮ ਖਤਮ ਹੋ ਸਕਦਾ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੀ ਰਿਸਪੈਕਟ ਨੂੰ ਉੱਪਰ ਰੱਖੋ, ਸ਼ੂਟ ਕਰਨਾ ਮਨਾ ਕਰ ਦਿਆ ਕਰੋ ਇਹੋ ਜਿਹੀ ਜਗ੍ਹਾ ਤੇ, ਉਹਨਾਂ ਨੂੰ ਤਾਂ ਹੀ ਪਤਾ ਚੱਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਕਰਨੀ ਚਾਹੁੰਦਾ। ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਜਲੰਧਰ। ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ। ਅਸੀਂ ਜਿੱਦਾਂ ਹੀ ਉੱਥੇ ਪਹੁੰਚੇ, ਡੈਕੋਰ ਕਰਨ, ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਡ ਤੇ ਸੋਫਾਸ ਤੇ ਬਹਿ ਗਏ। ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ, ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਊਡ ਨਹੀਂ ਹੈਗਾ। ਕਿਉਂ, ਅਸੀਂ ਗਧੇ ਆ ਜਿਹੜਾ ਅਸੀਂ 12-12 ਘੰਟੇ ਉੱਥੇ ਖੜੇ ਰਹੀਏ? ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ, ਉੱਥੇ ਲਾਈਟ ਫਿਟ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ, ਫੋਟੋਗ੍ਰਾਫਰ ਨੂੰ ਇੱਥੇ ਲਗਾਣੀਆਂ ਲਾਈਟਸ ਵੀ ਅਲਾਊਡ ਨਹੀਂ ਹੈਗੀਆਂ। ਉਸ ਤੋਂ ਬਾਅਦ ਇੱਕ ਹੋਰ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਊਡ ਹੈ, ਨਾ ਤੁਹਾਨੂੰ ਇੱਥੇ ਬਹਿਣਾ ਅਲਾਊਡ ਹੈ, ਨਾ ਤੁਹਾਨੂੰ ਲਾਈਟਸ ਲਗਾਣੀਆਂ ਅਲਾਊਡ ਹੈ। ਫਿਰ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਊਡ ਹੀ ਕਿਉਂ ਕਰਦੇ ਹੋ? ਫੋਟੋਗ੍ਰਾਫੀ ਉੱਥੇ ਬੈਨ ਕਰਾ ਦਿਓ, ਉੱਥੇ ਇੱਕ ਬੋਰਡ ਲਗਾ ਦਿਓ ਵੀ "Photographers are not allowed in Jalandhar Haveli." ਤੁਹਾਨੂੰ ਤੁਹਾਡੀ ਔਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ, ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ। ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ, ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ। ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ 'ਚ ਆ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ, ਕਬੂਤਰ ਬੋਲਣਗੇ, ਕਬੂਤਰ ਉੱਥੇ।
ਚੱਕਰਾਂ 'ਚ ਹੀ ਨਾਮ ਨੇ ਹਵੇਲੀਆਂ, ਅਸੀਂ ਸ਼ੂਟ ਕਰਦੇ ਹਾਂ ਇਹਨਾਂ ਦੀ।
ਬਿਲਕੁਲ।
ਇਹਨਾਂ ਦੇ ਰੈਸਟੋਰੈਂਟਸ ਹੋ ਗਏ ਜਾਂ ਪੈਲੇਸ ਹੋ ਗਏ, ਅਸੀਂ ਸ਼ੂਟ ਕਰਾਂਗੇ ਤਾਂ ਹੀ ਇਹਨਾਂ ਦੀ ਉਹ ਹੋਏਗੀ,
ਐਡਵਰਟਾਈਜ਼ਮੈਂਟ ਹੁੰਦੀ ਹੈ।
ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ, ਫਿਰ ਬੈਠੇ ਰਹੋ ਫਿਰ।
ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟ